ਇਹ ਕਿਵੇਂ ਤੁਹਾਨੂੰ ਮਨ ਦੇ ਵਿੱਚ ਜਾਗ ਜਾਗੀ ਕਿ ਇਹ ਕੰਮ ਜੋ ਹੱਥੀਂ ਕੰਮ ਸਿੱਖਣਾ ਤੇ ਕਰਨਾ?
ਕੰਮ ਹੋਰ ਵੀ ਬਹੁਤ ਕੀਤੇ ਨੇ, ਪਰ ਉਦੋਂ ਹੁੰਦਾ ਵਾ ਕਿ ਕੰਮ ਕੋਈ ਨਾ ਕੋਈ ਅਲੱਗ ਜਿਹੜਾ ਹੋਵੇ, ਡਿਫਰੈਂਟ ਕੁਝ ਕਰੀਏ। ਮੇਰੇ ਉਸਤਾਦ ਜੀ ਨੇ ਮੈਨੂੰ ਕਿਹਾ ਕਿ ਰਣਜੀਤ, ਤੂੰ ਕਰ ਸਕਦੀ ਹੈ। ਮਤਲਬ ਕਿ ਮੇਰੇ ਅੰਦਰ ਵੀ ਉਹ ਚੀਜ਼ ਹੋਏ ਕਿ ਕੰਮ ਤਾਂ ਡਿਫਰੈਂਟ ਵੱਖਰਾ ਕੁਝ ਕਰ ਲੈਣਾ ਚਾਹੀਦਾ। ਉਹ ਤਾਂ ਹੁਣ ਮੈਨੂੰ ਲੱਗਦਾ ਕਿ ਹਾਂ, ਵਧੀਆ ਸਿਲੈਕਟ ਕੀਤਾ ਮੈਂ ਕੰਮ ਜੋ ਵੀ ਸੀ। ਘਰਦਿਆਂ ਦਾ ਬਹੁਤ ਵਧੀਆ ਸਹਿਯੋਗ ਰਿਹਾ। ਉਹਨਾਂ ਨੇ ਮੈਨੂੰ ਕੁੜੀਆਂ ਵਾਂਗੂ ਨਹੀਂ ਸਮਝਿਆ, ਉਹਨਾਂ ਨੇ ਮੈਨੂੰ ਆਪਣਾ ਪੁੱਤ ਹੀ ਸਮਝਿਆ। ਫਿਰ ਆਸ-ਪਾਸ ਦੇ ਲੋਕਾਂ ਤੋਂ ਬਹੁਤ ਵਧੀਆ ਸਹਿਯੋਗ ਆ, ਸਾਰੇ ਬਹੁਤ ਵਧੀਆ ਸਪੋਰਟ ਕਰਦੇ ਆ। ਰੀਲਾਂ ਵਾਲਾ ਕੰਮ ਇਕੱਲਾ ਨਹੀਂ ਆ, ਆਪਣੇ ਬਹੁਤ ਸਾਰੇ ਕੰਮ ਆਪਣੇ ਸਿਰ ਤੇ ਨੇ ਜਿਹੜੇ ਆਪਾਂ ਨੂੰ ਕਰਨੇ ਪੈਣੇ ਆ। ਪੰਜਾਬ ਨੂੰ ਉੱਪਰ ਤੱਕ ਲੈ ਕੇ ਜਾਣਾ ਤੇ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਮਿਹਨਤ ਕਰਨੀ ਪੈਣੀ ਆ। ਚਲੋ, ਆਪਾਂ ਹੱਸਦੇ ਵਸਦੇ ਆ, ਕੰਮ ਕਰਦੇ ਹੀ ਸੋਹਣੇ ਲੱਗਦੇ ਆ। ਆਪਣੇ ਕੰਮ ਵੱਲੇ ਧਿਆਨ ਦਿਓ, ਮਿਹਨਤ ਕਰੋ, ਆਪਣੇ ਨਸ਼ਿਆਂ ਵੱਲੇ, ਨਸ਼ਿਆਂ ਵਾਸਤੇ ਨਹੀਂ ਬਣੇ ਆਪਾਂ, ਨਸ਼ੇ ਕਰਨ ਵਾਸਤੇ ਆਪਣਾ ਸਰੀਰ ਖਤਮ ਨਹੀਂ ਕਰਨਾ ਆਪਾਂ। ਆਪਾਂ ਕੰਮ ਕਰੀਏ, ਮਿਹਨਤ ਕਰੀਏ, ਅੱਗੇ ਵਧੀਏ। ਜਦੋਂ ਮਰਜ਼ੀ ਆਉਣ, ਕੰਮ ਸਿਖਾਵਾਂਗੇ। ਤੇ ਬਾਕੀ ਇਹਨਾਂ ਵਾ ਕਿ ਕੰਮ ਜਿਹੜਾ ਵੀ ਕਰਨਾ ਉਹਨਾਂ ਨੇ, ਕੋਈ ਵੀ ਜ਼ਰੂਰੀ ਨਹੀਂ ਕਿ ਆਪਾਂ ਇਹ ਮੋਟਰਾਂ ਹੀ ਆ, ਹੋਰ ਵੀ ਕੋਈ ਕੰਮ ਕਰ ਸਕਦੇ ਆ ਤੇ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰ ਸਕਦੇ ਆ। ਤੇ ਸਭ ਤੋਂ ਜਿਹੜਾ ਆਪਣੇ ਪੰਜਾਬ ਨੂੰ ਸਭ ਤੋਂ ਜੇ ਖਾ ਰਿਹਾ ਨਾ, ਤੇ ਉਹ ਮੇਰੇ ਹਿਸਾਬ ਨਾਲ ਇੰਸਟਾ ਆ। ਰੋਟੀ ਪਾਣੀ ਤੱਕ ਭੁੱਲ ਜਾਂਦਾ ਬੰਦੇ ਨੂੰ ਰੀਲਾਂ ਦੇਖਦੇ ਦੇਖਦੇ। ਇੱਕ ਤਾਂ ਆਪਣੇ ਸਰੀਰ ਨੂੰ ਕੋਈ ਰੋਗ ਨਹੀਂ ਲੱਗਦਾ ਕੰਮ ਕਰਦੇ। ਹੁਣ ਹਰੇਕ ਨੂੰ ਪੈਸੇ ਦੀ ਤਾਂ ਲੋੜ ਆ, ਤੇ ਪੈਸਾ ਕਿੱਥੋਂ ਆਉਣਾ? ਕੰਮ ਕਰਕੇ। ਤੇ ਕੰਮ ਕਰੋ, ਆਪਣੇ ਜਿੰਨੇ ਵੀ ਆਪਣੇ ਮਾਂ-ਬਾਪ ਦਾ ਸਹਾਰਾ ਬਣੋ।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨੱਥੂਪੁਰ ਵਿਖੇ, ਜਿੱਥੇ ਕਿ ਇੱਕ ਧੀ ਨੇ ਇਹ ਗੱਲ ਸੱਚ ਕਰ ਵਿਖਾਈ ਹੈ ਕਿ ਧੀਆਂ ਵੀ ਪੁੱਤਾਂ ਦੇ ਨਾਲੋਂ ਘੱਟ ਨਹੀਂ ਹੈ। ਇਸ ਧੀ ਨੇ ਆਪਣਾ ਕਾਰੋਬਾਰ ਸ਼ੁਰੂ ਕਰਕੇ ਇਹ ਚੀਜ਼ ਸਾਬਤ ਕਰ ਵਿਖਾਈ ਹੈ, ਜੋ ਧੀਆਂ, ਜੋ ਕੁੜੀਆਂ, ਜੋ ਮੁੰਡੇ ਅੱਜ ਕੱਲ੍ਹ ਸਿਰਫ ਰੀਲਾਂ ਪਾਉਣ ਤੱਕ ਹੀ ਸੀਮਿਤ ਰਹਿ ਗਏ ਨੇ। ਆਓ ਗੱਲਬਾਤ ਕਰਦੇ ਹਾਂ ਇਸ ਧੀ ਦੇ ਨਾਲ, ਜੋ ਕਿ ਹੱਥੀਂ ਕੰਮ ਕਰਦੀ ਹੈ, ਮੋਟਰਾਂ ਬੰਨ੍ਹਦੀ ਹੈ। ਸਭ ਤੋਂ ਪਹਿਲਾਂ ਭੈਣ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਸਵਾਗਤ ਹੈ।
ਹਾਂਜੀ ਸਰ ਜੀ, ਧੰਨਵਾਦ ਜੀ।
ਹਾਂਜੀ, ਜਿਵੇਂ ਕਿ ਤੁਸੀਂ ਇਹ ਕੰਮ ਕਰਦੇ ਹੋ ਮੋਟਰਾਂ ਬੰਨ੍ਹਣ ਦਾ, ਇਹ ਕਿਵੇਂ ਤੁਹਾਨੂੰ ਮਨ ਦੇ ਵਿੱਚ ਜਾਗ ਜਾਗੀ ਕਿ ਇਹ ਕੰਮ ਜੋ ਹੱਥੀਂ ਕੰਮ ਸਿੱਖਣਾ ਤੇ ਕਰਨਾ ਹੈ?
ਸਰ ਜੀ, ਕੰਮ ਤਾਂ ਪਹਿਲਾਂ ਚਲੋ ਕੰਮ ਹੋਰ ਵੀ ਬਹੁਤ ਕੀਤੇ ਨੇ, ਪਰ ਉਦੋਂ ਹੁੰਦਾ ਵਾ ਕਿ ਕੰਮ ਕੋਈ ਨਾ ਕੋਈ ਅਲੱਗ ਜਿਹੜਾ ਹੋਵੇ, ਡਿਫਰੈਂਟ ਕੁਝ ਕਰੀਏ। ਤੇ ਉਸ ਤੋਂ ਬਾਅਦ ਵਿੱਚ ਮੈਂ ਮਤਲਬ ਕਿ ਮਹਰਾਣਾ ਪਿੰਡ ਮੇਰੇ ਲਾਗੇ ਹੀ ਆ, ਮੇਰੇ ਉੱਥੇ ਉਸਤਾਦ ਜੀ ਜਿਨ੍ਹਾਂ ਤੋਂ ਮੈਂ ਕੰਮ ਸਿੱਖਿਆ, ਉੱਥੇ ਮੇਰਾ ਕੰਮ ਤੇ ਆਨਲਾਈਨ ਸੀਗਾ, ਆਨਲਾਈਨ ਵਰਕ ਕਰਨਾ ਸੀ। ਫਿਰ ਉੱਥੋਂ ਉਹਨਾਂ ਨੇ ਮਤਲਬ ਕਿ ਪ੍ਰੇਰਿਤ ਮੈਨੂੰ ਕੀਤਾ ਕਿ ਰਣਜੀਤ, ਤੂੰ ਆਹ ਵੀ ਕਰ ਸਕਦੀ ਹੈ, ਤੂੰ ਕਰ, ਮਤਲਬ ਮੋਟਰਾਂ ਬੰਨ੍ਹਣ ਵਾਲਾ ਵੀ ਸਟਾਰਟ ਕਰ ਲਾ ਨਾਲ, ਤੂੰ ਕਰ ਸਕਦੀ ਹੈ। ਉਸ ਤੋਂ ਬਾਅਦ ਵਿੱਚ ਫਿਰ
ਪਹਿਲਾਂ ਭੈਣ ਕੀ ਕੰਮ ਕਰਦੇ ਸੀ ਤੁਸੀਂ?
ਪਹਿਲਾਂ ਸਰ ਜੀ ਮੇਰਾ ਆਨਲਾਈਨ ਹੀ ਕੰਮ ਸੀ, ਜਿੱਦਾਂ ਕੈਫੇ ਤੇ ਕਿ ਆਪਾਂ ਆਧਾਰ ਕਾਰਡ ਪ੍ਰਿੰਟ ਵਗੈਰਾ, ਪੈਸੇ ਵਿਡਰਾਵਲ, ਬਸ ਇਹੀ ਕੁਛ, ਨਾਲ ਪੈਨ ਕਾਰਡ, ਆਧਾਰ ਕਾਰਡ ਪ੍ਰਿੰਟ।
ਕਿਸੇ ਦੀ ਦੁਕਾਨ ਤੇ ਕੰਮ ਕਰਦੇ ਸੀ ਜਾਂ ਆਪਣਾ ਕੰਮ ਸ਼ੁਰੂ ਕੀਤਾ?
ਹਾਂਜੀ ਸਰ, ਕਿਸੇ ਦੀ ਦੁਕਾਨ ਤੇ ਕੰਮ।
ਕਿੰਨੀ ਸੈਲਰੀ ਮਿਲਦੀ ਸੀ ਪਹਿਲਾਂ?
ਉੱਥੇ ਸਰ ਪਹਿਲਾਂ ਸਟਾਰਟਿੰਗ ਤੇ ਮੇਰੀ ਹੈਗੀ ਸੀਗੀ 1500 ਤੋਂ, ਫਿਰ 2000, ਮਤਲਬ ਕਿ ਜਿਵੇਂ ਜਿਵੇਂ ਮੇਰੇ ਸਾਲ, ਮਤਲਬ 5 ਸਾਲ ਲਾਏ ਮੈਂ ਉੱਥੇ। 5 ਸਾਲ ਤੋਂ ਬਾਅਦ ਵਿੱਚ ਫਿਰ ਮੈਂ ਹੁਣ ਆਹ ਕੰਮ ਸਿੱਖਿਆ।
ਇਸ ਕੰਮ ਵੱਲ ਕਿਵੇਂ ਤੁਹਾਡਾ ਮਨ ਦੇ ਵਿੱਚ ਆਇਆ ਕਿ ਇਹ ਮੋਟਰਾਂ ਦਾ ਕੰਮ ਸਿੱਖਿਆ ਜਾਵੇ ਤੇ ਕੀਤਾ ਜਾਵੇ?
ਹਾਂਜੀ ਸਰ, ਹੁਣੇ ਦੱਸਿਆ ਨਾ, ਜਿਵੇਂ ਮੇਰੇ ਉਸਤਾਦ ਜੀ ਨੇ ਮੈਨੂੰ ਕਿਹਾ ਕਿ ਰਣਜੀਤ, ਤੂੰ ਕਰ ਸਕਦੀ, ਮਤਲਬ ਕਿ ਮੇਰੇ ਅੰਦਰ ਵੀ ਉਹ ਚੀਜ਼ ਹੋਏ ਕਿ ਕੰਮ ਤਾਂ ਡਿਫਰੈਂਟ ਵੱਖਰਾ ਕੁਛ ਕਰ ਲੈਣਾ ਚਾਹੀਦਾ। ਉਸ ਤੋਂ ਬਾਅਦ ਮੈਂ ਮਤਲਬ ਸਿੱਖਿਆ ਤੇ ਫਿਰ ਮੈਨੂੰ ਲੱਗਿਆ ਕਿ ਹਾਂ, ਈਜ਼ੀ ਆ, ਮੈਂ ਕਰ ਸਕਦੀ ਹਾਂ। ਫਿਰ ਮੈਂ ਉਹ ਤੋਂ ਸਟਾਰਟ ਕਰਤਾ। ਹੁਣ ਮੈਨੂੰ ਲੱਗਦਾ ਕਿ ਹਾਂ, ਵਧੀਆ ਸਿਲੈਕਟ ਕੀਤਾ ਮੈਂ ਕੰਮ, ਜੋ ਵੀ ਸੀ ਵਧੀਆ ਕਰ ਸਕਦੀ ਹਾਂ।
ਕਿੰਨਾ ਟਾਈਮ ਲੱਗਿਆ ਕੰਮ ਸਿੱਖਣ ਤੇ ਭੈਣ?
ਕੰਮ ਸਿੱਖਣ ਦੇ ਸੱਚੀ ਮੈਨੂੰ ਲੱਗਿਆ 1 ਸਾਲ, 1 ਸਾਲ ਲਾਇਆ ਮੈਂ, 1 ਸਾਲ ਤੇ ਕੰਮ ਹਾਂਜੀ ਸਿੱਖ ਲਿਆ ਵਧੀਆ। ਹੁਣ ਵੀ ਕੰਮ ਕਰਦੇ ਕਰਦੇ ਵੀ ਨਾਲ ਕੰਮ, ਹੁਣ ਵੀ ਕੰਮ ਮਤਲਬ ਸਿੱਖਦੇ ਵੀ ਆ, ਨਾਲ ਕਰਦੇ ਵੀ ਆ, ਸਾਰੇ ਕੰਮ ਸੇਮ ਹੀ ਆ, ਮਤਲਬ ਕਰਨ ਨਾਲ ਹੀ ਸਿੱਖਦੇ, ਨਾਲ ਹੀ ਕਰਦੇ ਆ।
ਹੁਣ ਘਰ ਦੇ ਵਿੱਚ, ਫੈਮਿਲੀ ਦੇ ਵਿੱਚ ਕੌਣ ਕੌਣ ਨੇ?
ਫੈਮਿਲੀ 'ਚ ਹੈਗੇ ਸਰ ਜੀ ਮੇਰੇ ਦੋ ਭਰਾ ਨੇ, ਮੰਮਾ ਪਾਪਾ ਨੇ ਤੇ ਮੇਰੇ ਭਾਬੀ ਜੀ ਨੇ ਦੋ।
ਤੇ ਘਰਦਿਆਂ ਵੱਲੋਂ ਕਿੱਦਾਂ ਦਾ ਸਹਿਯੋਗ ਰਿਹਾ ਕੰਮ ਸਿੱਖਣ ਤੋਂ ਲੈ ਕੇ ਕੰਮ ਕਰਨ ਤੱਕ?
ਘਰਦਿਆਂ ਦਾ ਬਹੁਤ ਵਧੀਆ ਸਹਿਯੋਗ ਰਿਹਾ। ਉਹਨਾਂ ਨੇ ਮੈਨੂੰ ਕੁੜੀਆਂ ਵਾਂਗੂ ਨਹੀਂ ਸਮਝਿਆ, ਉਹਨਾਂ ਨੇ ਮੈਨੂੰ ਆਪਣਾ ਪੁੱਤ ਹੀ ਸਮਝਿਆ, ਮਤਲਬ ਕਿ ਮੈਂ ਉਹਨਾਂ ਦੀ ਧੀ ਨਹੀਂ, ਉਹਨਾਂ ਦਾ ਪੁੱਤ ਹੀ ਹਾਂ। ਤੇ ਉਹ ਵਧੀਆ ਸਹਿਯੋਗ ਰਿਹਾ, ਉਹਨਾਂ ਨੇ ਮੈਨੂੰ ਹਰ ਵਾਰੀ ਕਿਸੇ ਕੰਮ ਤੋਂ ਨਹੀਂ ਰੋਕਿਆ। ਸਾਰੇ ਕੰਮ ਮਤਲਬ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਬਸ ਸਾਨੂੰ ਕੋਈ ਚੀਜ਼ ਦਾ ਉਲਾਂਭਾ ਨਹੀਂ ਆਉਣਾ ਚਾਹੀਦਾ, ਬਸ ਜਿੱਥੇ ਦਿਲ ਕਰਦਾ, ਜਿਹੜਾ ਕੰਮ ਕਰਨ ਨੂੰ ਦਿਲ ਕਰਦਾ ਕਰ ਸਕਦੀ ਹਾਂ ਆਪਾਂ, ਉਹੀ ਕੀਤਾ।
ਸਟਾਰਟਿੰਗ ਦੇ ਵਿੱਚ ਕਿੰਨੀ ਇਨਵੈਸਟਮੈਂਟ ਕੀਤੀ ਜਦੋਂ ਕੰਮ ਸ਼ੁਰੂ ਕੀਤਾ?
ਸਟਾਰਟਿੰਗ ਤੇ ਸਰ ਜੀ ਮੇਰੀ ਇਨਵੈਸਟਮੈਂਟ ਹੋਈ ਆ ਸ਼ਾਪ ਤੋਂ, ਮਤਲਬ ਕਿ ਇੱਥੇ ਸਟਾਰਟਿੰਗ ਤੇ ਮੇਰੀ ਹੋਈ ਆ 2 ਲੱਖ ਤੋਂ, ਉਹ ਜਿਹੜਾ ਮੈਂ ਲੋਨ ਤੇ ਲਿਆ ਹੋਇਆ ਸੀ ਬੈਂਕ ਤੋਂ।
ਤੇ ਹੁਣ ਕਿਵੇਂ ਅੱਗੇ ਕੀ ਸੋਚਿਆ ਕਿ ਇਹ ਕੰਮ, ਜਿਵੇਂ ਕਿ ਇੱਕ ਦੁਕਾਨ ਤੋਂ ਕੰਮ ਸ਼ੁਰੂ ਕੀਤਾ, ਛੋਟੀ ਦੁਕਾਨ ਤੋਂ, ਇਹ ਕੰਮ ਕਿੱਥੇ ਲੈ ਕੇ ਜਾਣਾ?
ਸਰ ਜੀ, ਇਹ ਕੰਮ ਹੁਣ ਦੁਕਾਨ ਤੋਂ ਹੀ ਆ, ਵੇਖੋ ਹੁਣ ਪਰਮਾਤਮਾ ਜਿਵੇਂ ਜਿਵੇਂ ਸਾਥ ਦੇਣਗੇ ਜਾਂ ਆਪਣੀ ਮਿਹਨਤ ਆ, ਜਿਵੇਂ ਜਿਵੇਂ ਚੱਲ ਰਿਹਾ, ਵੇਖਦੇ ਹਾਂ ਕਿੱਥੋਂ ਤੱਕ ਜਾਂਦੇ ਹਾਂ।
ਆਸ-ਪਾਸ ਦੇ ਲੋਕਾਂ ਦੇ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਜਿੱਦਾਂ ਤੁਸੀਂ ਕੰਮ ਕਰਦੇ ਹੋ?
ਹਾਂਜੀ ਸਰ, ਆਸ-ਪਾਸ ਦੇ ਲੋਕਾਂ ਤੋਂ ਬਹੁਤ ਵਧੀਆ ਸਹਿਯੋਗ ਆ, ਸਾਰੇ ਬਹੁਤ ਵਧੀਆ ਸਪੋਰਟ ਕਰਦੇ ਆ ਤੇ ਵਧੀਆ ਜਿਹੜਾ ਵੀ ਆਂਦਾ ਬਸ ਵਧੀਆ ਹੀ ਕਹਿੰਦਾ ਕਿ ਵਧੀਆ ਕਰ ਰਹੇ ਆ ਤੁਸੀਂ।
ਜਿਵੇਂ ਕਿ ਭੈਣ, ਅਜੋਕੇ ਸਮੇਂ ਦੇ ਵਿੱਚ ਵੇਖਦੇ ਹਾਂ ਕਿ ਕੁੜੀਆਂ ਵੱਲੋਂ, ਮੁੰਡਿਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਸਿਰਫ ਰੀਲਾਂ ਪਾਈਆਂ ਜਾ ਰਹੀਆਂ ਵਾ, ਤੇ ਤੁਸੀਂ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਸਰ ਜੀ ਇਹੀ ਕਿ ਇੱਕ ਆਪਣਾ ਰੀਲਾਂ ਵਾਲਾ ਕੰਮ ਇਕੱਲਾ ਨਹੀਂ ਆ, ਆਪਣੇ ਬਹੁਤ ਸਾਰੇ ਕੰਮ ਆਪਣੇ ਸਿਰ ਤੇ ਨੇ ਜਿਹੜੇ ਆਪਾਂ ਨੂੰ ਕਰਨੇ ਪੈਣੇ ਆ। ਪੰਜਾਬ ਨੂੰ ਉੱਪਰ ਤੱਕ ਲੈ ਕੇ ਜਾਣਾ ਤੇ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਮਿਹਨਤ ਕਰਨੀ ਪੈਣੀ ਆ। ਚਲੋ ਕੰਮ ਤਾਂ ਕੋਈ ਵੀ ਕਰ ਰਿਹਾ, ਉਹ ਆਪਣੇ ਘਰ ਲਈ ਕਰ ਰਿਹਾ ਹੁੰਦਾ, ਕਿਸੇ ਲਈ ਨਹੀਂ ਕਰ ਰਿਹਾ ਹੁੰਦਾ ਜਾਂ ਇਕੱਲੇ ਪੰਜਾਬ ਲਈ ਨਹੀਂ ਕਰ ਰਿਹਾ ਹੁੰਦਾ। ਪਰ ਇੰਨਾ ਵਾ ਕਿ ਕੰਮ ਕਰਦੇ ਆ, ਆਪਾਂ ਨੂੰ ਵੇਖ ਕੇ ਸਾਰੇ ਕੰਮ ਕਰਦੇ ਆ, ਆਪਾਂ ਹੱਸਦੇ ਵਸਦੇ ਆ, ਕੰਮ ਕਰਦੇ ਹੀ ਸੋਹਣੇ ਲੱਗਦੇ ਆ।
ਜਿਵੇਂ ਕਿ ਭੈਣ, ਅਜੋਕੇ ਸਮੇਂ ਦੇ ਵਿੱਚ ਪਹਿਲਾਂ ਤਾਂ ਨੌਜਵਾਨ ਇਕੱਲੇ ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਸੀਗੇ ਤੇ ਹੁਣ ਅਜੋਕੇ ਸਮੇਂ ਦੇ ਵਿੱਚ ਕੁੜੀਆਂ ਵੀ, ਲੜਕੀਆਂ ਦਾ ਵੀ ਨਾਮ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਕੁੜੀਆਂ ਵੀ ਜਿਹੜੀਆਂ ਵਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੀਆਂ ਨੇ, ਫਸ ਰਹੀਆਂ ਨੇ ਦਿਨੋਂ ਦਿਨ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ, ਉਹਨਾਂ ਨੂੰ ਇਹੀ ਹੈ ਕਿ ਨਸ਼ੇ ਹੁਣ ਉਹਨਾਂ ਨੇ ਲਾ ਚੁੱਕੇ ਆ, ਮਤਲਬ ਕਿ ਉਹਨਾਂ ਦਾ ਹੁਣ ਪਤਾ ਨਹੀਂ ਕਿ ਕਦੋਂ ਉਹ ਛੱਡਣ ਜਾਂ ਕਦੋਂ ਨਹੀਂ, ਪਰ ਅਪੀਲ ਉਹਨਾਂ ਨੂੰ ਇਹੀ ਆ ਕਿ ਆਪਣੇ ਕੰਮ ਵੱਲੇ ਧਿਆਨ ਦਿਓ, ਮਿਹਨਤ ਕਰੋ, ਆਪਣੇ ਨਸ਼ਿਆਂ ਵਾਸਤੇ ਨਹੀਂ ਬਣੇ ਆਪਾਂ, ਨਸ਼ੇ ਕਰਨ ਵਾਸਤੇ ਆਪਣਾ ਸਰੀਰ ਖਤਮ ਨਹੀਂ ਕਰਨਾ ਆਪਾਂ। ਆਪਾਂ ਕੰਮ ਕਰੀਏ, ਮਿਹਨਤ ਕਰੀਏ, ਅੱਗੇ ਵਧੀਏ, ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰੀਏ।
ਜਿਵੇਂ ਕਿ ਭੈਣ, ਤੁਸੀਂ ਇਹ ਕੰਮ ਸ਼ੁਰੂ ਕੀਤਾ ਵਾ ਮੋਟਰਾਂ ਬੰਨ੍ਹਣ ਦਾ, ਜਿਵੇਂ ਤੁਹਾਡੀ ਇਹ ਵੀਡੀਓ ਵੇਖ ਕੇ ਹੋਰ ਵੀ ਕਈ ਬੱਚਿਆਂ ਦੇ ਮਨ ਦੇ ਵਿੱਚ ਕੰਮ ਸਿੱਖਣ ਦੀ ਲਾਲਸਾ ਪੈਦਾ ਹੋਏਗੀ, ਉਹਨਾਂ ਨੂੰ ਕੀ ਕਹੋਗੇ ਕਿ ਜੇ ਮੰਨ ਲਓ ਕਿ ਕਿਸੇ ਨੇ ਕੋਈ ਕੰਮ ਸਿੱਖਣਾ ਤੁਹਾਡੇ ਕੋਲ ਜਾਂ ਸਿੱਖਣ ਦੀ ਕੋਈ ਆਸ ਕਰਦਾ ਵਾ ਤੁਹਾਡੇ ਕੋਲੋਂ, ਤੇ ਤੁਹਾਡੇ ਵੱਲੋਂ ਉਹਨਾਂ ਨੂੰ ਕਿੱਦਾਂ ਦਾ ਆਸ਼ਵਾਸਨ ਹੋਵੇਗਾ?
ਹਾਂਜੀ, ਮੇਰੇ ਵੱਲੋਂ ਜੀ ਆਇਆਂ ਨੂੰ, ਜਦੋਂ ਮਰਜ਼ੀ ਆਉਣ, ਕੰਮ ਸਿਖਾਵਾਂਗੇ। ਤੇ ਬਾਕੀ ਇਹਨਾਂ ਵਾ ਕਿ ਕੰਮ ਜਿਹੜਾ ਵੀ ਕਰਨਾ ਉਹਨਾਂ ਨੇ, ਕੋਈ ਵੀ ਜ਼ਰੂਰੀ ਨਹੀਂ ਕਿ ਆਪਾਂ ਇਹ ਮੋਟਰਾਂ ਹੀ ਆ, ਹੋਰ ਵੀ ਕੋਈ ਕੰਮ ਕਰ ਸਕਦੇ ਹਾਂ ਤੇ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰ ਸਕਦੇ ਹਾਂ।
ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਜੋ ਬੱਚੇ ਅਜੇ ਵੀ, ਲੜਕੇ ਲੜਕੀਆਂ ਅਜੇ ਵੀ ਜੋ ਘਰਾਂ ਦੇ ਵਿੱਚ ਵੇਸਲੇ ਹੋ ਕੇ ਬੈਠੇ ਨੇ, ਕੋਈ ਵੀ ਕੰਮਕਾਰ ਨਹੀਂ ਕਰ ਰਹੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੁਨੇਹਾ ਹੈ ਕਿ ਇੱਕ ਸਭ ਤੋਂ ਜਿਹੜਾ ਆਪਣੇ ਪੰਜਾਬ ਨੂੰ ਸਭ ਤੋਂ ਕੁਝ ਖਾ ਰਿਹਾ ਨਾ, ਤੇ ਉਹ ਮੇਰੇ ਹਿਸਾਬ ਨਾਲ ਇੰਸਟਾ ਆ, ਤੇ ਜਿੱਥੇ ਸਾਰਾ ਦਿਨ ਹੀ ਸਿਰਫ ਰੀਲਾਂ ਵੇਖੀਆਂ ਜਾਂਦੀਆਂ ਤੇ ਹੋਰ ਆਪਾਂ ਕੋਈ ਕੰਮ ਵੱਲੇ ਧਿਆਨ ਨਹੀਂ ਦਿੰਦੇ, ਆਪਾਂ ਰੋਟੀ ਪਾਣੀ ਤੱਕ ਭੁੱਲ ਜਾਂਦਾ ਬੰਦੇ ਨੂੰ ਰੀਲਾਂ ਦੇਖਦੇ ਦੇਖਦੇ। ਤੇ ਪਰ ਆਪਾਂ ਨੂੰ ਸਭ ਤੋਂ ਮੇਨ ਆ ਕੰਮ, ਕੰਮ ਪੂਜਾ ਵਾ, ਇਹਨੂੰ ਜਿੰਨਾ ਕਰ ਲੋਗੇ ਓਨਾ ਬੈਸਟ ਆ। ਇੱਕ ਤਾਂ ਆਪਣੇ ਸਰੀਰ ਨੂੰ ਕੋਈ ਰੋਗ ਨਹੀਂ ਲੱਗਦਾ ਕੰਮ ਕਰਦੇ, ਦੂਜੀ ਗੱਲ ਹੈ ਕਿ ਆਪਣੇ ਜਿਹੜੇ ਜਿੰਨੇ ਵੀ ਕੀ ਕਹਿੰਦੇ ਨੇ ਪ੍ਰੋਬਲਮ ਆ ਆਪਣੇ, ਹੁਣ ਹਰੇਕ ਨੂੰ ਪੈਸੇ ਦੀ ਤਾਂ ਲੋੜ ਆ, ਤੇ ਪੈਸਾ ਕਿੱਥੋਂ ਆਉਣਾ? ਕੰਮ ਕਰਕੇ। ਤੇ ਕੰਮ ਕਰੋ, ਆਪਣੇ ਜਿੰਨੇ ਵੀ ਆਪਣੇ ਮਾਂ-ਬਾਪ ਦਾ ਸਹਾਰਾ ਬਣੋ, ਉਹਨਾਂ ਦੇ ਵੀ ਦੁੱਖ ਤਕਲੀਫ ਘਟਣਗੇ ਤੇ ਤੁਹਾਡੇ ਵੀ। ਸਭ ਤੋਂ ਬੈਸਟ ਆ ਕਿ ਜਿੰਨਾ ਜਿੰਨਾ ਕੰਮ ਕਰ ਲਓਗੇ ਓਨਾ ਵਧੀਆ।
ਠੀਕ ਹੈ, ਧੰਨਵਾਦ ਜੀ।